ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਅੱਜ ਦੀ ਵੀਡੀਓ ਫੇਰ ਆਪਾਂ ਜਿਹੜੀ ਫਸਟ ਵੀਡੀਓ ਪਾਈ ਸੀ ਛੱਪੜ ਦੀ, ਉਹਦੇ ਤੇ ਹੀ ਆ, ਕਿਉਂਕਿ ਪਹਿਲੀ ਵੀਡੀਓ 'ਚ ਵੀ ਆਪਣਾ ਛੱਪੜ ਉਵੇਂ ਹੀ ਦਿਖ ਰਿਹਾ ਸੀਗਾ ਤੇ ਹੁਣ ਜਿਹੜੀ ਆਪਾਂ ਵੀਡੀਓ ਪਾਉਣ ਲੱਗੇ ਉਹ 'ਚ ਵੀ ਲਗਭਗ ਤੁਹਾਨੂੰ ਉਵੇਂ ਹੀ ਦਿਖੂਗਾ, ਕਿਉਂਕਿ ਪਾਣੀ ਮੀਂਹ ਜ਼ਿਆਦੇ ਪੈ ਗਏ। ਪਾਣੀ ਜਿਹੜੇ ਆਪਣੇ ਤਿੰਨ ਫਲੋਰ ਬਣਾਏ ਹੋਏ ਸੀਗੇ ਉਹਨਾਂ ਦੇ ਵਿੱਚ ਓਨਾ ਓਨਾ ਹੀ ਭਰ ਗਿਆ ਲਗਭਗ, ਥੋੜ੍ਹਾ ਥੋੜ੍ਹਾ ਹੀ ਨੀਵਾਂ ਵਾ। ਤੁਹਾਨੂੰ ਮੈਂ ਦਿਖਾਉਣਾ ਵਾ, ਕਰਿਓ ਚੈੱਕ। ਆਹ ਤਾਂ ਜਿਹੜਾ ਆਪਣਾ ਪਹਿਲਾਂ ਰੱਖਿਆ ਹੋਇਆ ਸੀ ਸਟੋਰੇਜ ਨੂੰ, ਇੱਕ ਹਿਸਾਬ ਦੇ ਤਾਂ ਪਹਿਲਾਂ ਹੀ ਭਰਿਆ ਹੋਇਆ ਸੀ। ਇਹ ਉਹ ਪਾਣੀ ਆ ਇੰਨਾ, ਤੇ ਆਹ ਆਪਣਾ ਜਿਹੜਾ ਜਮਾਂ ਖਾਲੀ ਸੀ ਆਪਣੀ ਪਿਛਲੀ ਵੀਡੀਓ 'ਚ, ਤੁਸੀਂ ਮੀਂਹ ਦਾ ਅੰਦਾਜ਼ਾ ਲਾ ਲਓ ਕਿੰਨਾ ਪੈ ਗਿਆ ਉਹ। ਆ ਇੰਨਾ ਇੰਨਾ ਫੇਰ ਭਰ ਗਿਆ, ਤੇ ਆ ਵੀ ਜਮਾਂ ਖਾਲੀ ਸੀ, ਇਹ ਫੇਰ ਇੰਨਾ ਇੰਨਾ ਹੀ ਭਰ ਗਿਆ। ਪਾਣੀ ਛੱਡਿਆ ਮਗਰੋਂ, ਨਹੀਂ ਫਿਰ ਆਪਣੇ ਉਹ ਖਰਾਬ ਹੋ ਜਾਣੇ ਸੀ, ਝੋਨਾ ਖਰਾਬ ਹੋ ਜਾਣਾ ਸੀ ਸਾਰਾ, ਪੈਲੀ ਖਰਾਬ ਹੋ ਜਾਣੀ ਸੀ। ਇਸ ਕਰਕੇ ਫਿਰ ਉਹ ਛੱਡਤਾ ਇਹਦੇ ਵਿੱਚ। ਚੰਗੀ ਸੋਚ ਆ, ਵਧੀਆ ਸੋਚ ਆ ਵੀ ਚਲੋ ਪਹਿਲਾਂ ਜਿੰਨੀ ਉਹਦੇ ਵਾਂਗੂ ਪਿੰਡ ਵਾਸੀਆਂ ਨੇ ਆਪਣੀ ਗੱਲ ਮੰਨੀ ਤੇ ਹੁਣ ਆਪਾਂ ਉਹਨਾਂ ਦੀ ਮੰਨ ਲੈਣੀ, ਕਿਉਂਕਿ ਮੀਂਹ ਜ਼ਿਆਦਾ ਹੀ ਸੀ, ਮੀਂਹ ਹਟਦੇ ਹੀ ਨਹੀਂ ਸੀ। ਆਹ ਹੁਣ ਬਾਬੇ ਦੀ ਕਿਰਪਾ ਨਾਲ ਨਜ਼ਰ ਵੀ ਨਾ ਲੱਗ ਜੇ, 2-3 ਦਿਨ ਵਧੀਆ ਲੱਗ ਗਏ ਆ ਤੇ ਥੋੜ੍ਹਾ ਜਿਹਾ ਠਹਿਰਾਵ ਆਇਆ ਹੋਇਆ ਵਾ। ਸੋ ਆਹ ਤੁਹਾਨੂੰ ਫੇਰ ਇੱਕ ਵਾਰੀ ਅਗੇਨ ਮੈਂ ਦਿਖਾਉਣਾ ਸੀਗਾ ਵੀ ਆਹ ਇੰਨਾ ਪਾਣੀ ਫੇਰ ਭਰ ਗਿਆ, ਤੇ ਜੇ ਛੱਪੜ ਖਾਲੀ ਨਾ ਹੁੰਦੇ ਤੇ ਇੰਨਾ ਪਾਣੀ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਜਾਣਾ ਸੀ। ਆਹ ਸਾਰੀਆਂ ਚੀਜ਼ਾਂ ਫੇਰ ਇਹਨਾਂ ਤੇ ਮਿੱਟੀ ਚਾੜ੍ਹਨੀ ਪੈਣੀ ਆ। ਡਬਲ ਮਿਹਨਤ ਕਰਤੀ, ਟ੍ਰਿਪਲ ਹੀ ਰੱਬ ਨੇ। ਚਲੋ ਕੋਈ ਨਾ, ਜਿੱਥੇ ਲੋਕੀ ਇੰਨਾ ਇੰਨਾ ਲੋਕਾਂ ਦੇ ਘਰਾਂ 'ਚ ਵੜਿਆ ਪਿਆ ਪਾਣੀ, ਤੇ ਆਪਾਂ ਤਾਂ ਆਹ ਚੀਜ਼ਾਂ ਫੇਰ ਆਪਾਂ ਲੋਡ ਕਰ ਸਕਦੇ ਹਾਂ, ਕੋਈ ਚੱਕਰ ਨਹੀਂਗਾ। ਆਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਫੇਰ ਅਗੇਨ ਮਿੱਟੀ ਚਾੜ੍ਹਨੀ ਪੈਣੀ ਆ ਤੇ ਮਤਲਬ ਫੇਰ ਮੁਰੰਮਤ ਦੂਰੀ ਤੋਂ ਲਗਭਗ ਸਾਰਾ ਕੰਮ ਡਬਲ ਮਿਹਨਤ ਵਾਲਾ ਕੰਮ ਹੀ ਹੋ ਗਿਆ। ਉਹ ਆਪਣੇ ਉੱਤੇ ਰੰਗ ਹੁੰਦੇ ਸੀਗੇ, ਹੁਣ ਰੰਗ ਹੋ ਕੇ ਤਿਆਰ ਹੋ ਗਏ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਮੈਂ। ਰੰਗ ਹੋ ਕੇ ਤਿਆਰ ਹੋ ਗਏ, ਪ੍ਰੋਜੈਕਟ ਸੋਹਣਾ ਬਹੁਤ ਲੱਗਣਾ ਵਾ ਜਦੋਂ ਕੰਪਲੀਟ ਹੋ ਗਿਆ ਨਾ, ਸਾਰਾ ਸੋਹਣਾ ਬਹੁਤ ਲੱਗਣਾ ਵਾ। ਆਹ ਦੇ ਖਾਰ ਪੈਂਦੀ ਆਈਂ, ਉਹ ਬੰਨ੍ਹ ਟੁੱਟਦੇ ਆ ਜਿਹੜੇ ਹੜ੍ਹਾਂ ਵਾਲੇ ਆ। ਇਹ ਤਾਂ ਚਲੋ ਫੇਰ ਆਪਣਾ ਨਾਰਮਲ ਸੀਗਾ, ਤੇ ਉੱਥੇ ਪਾਣੀ ਦੇਖ ਲਓ ਕਿੰਨਾ ਆਇਆ ਹੋਊ ਤੇ ਉੱਥੇ ਕਿੰਨਾ ਬੁਰਾ ਹਾਲ ਹੋਊਗਾ। ਹੁਣ ਨੂੰ ਮੇਰੇ ਹਿਸਾਬ ਨਾਲ ਆਪਣਾ ਕੰਮ ਚੱਲ ਪੈਣਾ ਸੀਗਾ ਪ੍ਰੋਜੈਕਟ ਵਾਲਾ, ਪਾਣੀ ਇਹਨਾਂ ਦਾ ਵੀ ਕਲੀਅਰ ਹੋ ਜਾਣਾ ਸੀਗਾ। ਪਰ ਆਹ ਹੁਣ ਪਾਣੀ ਆ, ਪਾਣੀ ਅੱਗੇ ਨਾਲੋਂ ਘਟਿਆ, ਤੁਹਾਨੂੰ ਮੈਂ ਸ਼ਾਇਦ ਦਿਖਾਉਣਾ। ਆਹ ਦੇ ਪਾਣੀ ਇੰਨਾ ਇੰਨਾ ਘਟਿਆ, ਕਿਉਂਕਿ ਨਿਕਲੀ ਜਾਂਦਾ ਨਾ ਪਾਣੀ ਲਗਾਤਾਰ। ਇੰਨਾ ਪਾਣੀ ਘਟਣਾ ਵੀ ਬਹੁਤ ਬਣ ਜਾਂਦਾ ਵਾ, ਕਿਉਂਕਿ ਇੰਨੇ ਥਾਂ 'ਚੋਂ ਇਹ ਕਮ ਸੇ ਕਮ ਮੇਰੇ ਹਿਸਾਬ ਨਾਲ 7 ਤੋਂ 8 ਇੰਚ ਪਾਣੀ ਘਟਿਆ ਹੋਇਆ। ਬਾਕੀ ਆਹ ਚੱਲੀ ਜਾਂਦੀ ਰਹਿੰਦੀ 24 ਘੰਟੇ ਆਪਣੀ।
ਇਹ ਤੁਹਾਨੂੰ ਮੈਂ ਪਾਈਪ ਲਾਈਨ ਜਿਹੜੀ ਪਾਈ ਆ ਉਹ ਨੇੜਿਓਂ ਦਿਖਾਉਣਾ ਇੱਕ ਮਿੰਟ। ਇਹ ਉਹ ਪਾਈਪ ਆ, ਆਹ ਜਿਹੜੀ ਪਾਈਪ ਆਉਂਦੀ ਆ ਨਾ ਇੱਧਰ ਨੂੰ, ਇਹ ਉਹ ਪਾਈਪ ਆ ਜਿਹੜੀ ਆਪਣੀ ਪਹਿਲਾਂ ਵਾਲੀ ਪੰਚਾਇਤ ਨੇ ਮਤਲਬ ਪਾਈ ਸੀ, ਲੋਹੇ ਵਾਲੀ ਪਾਈਪ। ਇਹਦੇ ਨਾਲ ਹੀ ਪਾਣੀ ਉਹ ਮਤਲਬ ਮਹਿਣਾ ਰੋਡ ਤੇ ਜਾਂਦਾ ਵਾ। ਤੇ ਆਹ ਜਿਹੜੀ ਹੁਣ ਵਾਲੀ ਪੰਚਾਇਤ ਨੇ ਪਾਈਪ ਪਾਈ ਆ ਚੌੜੀ ਤੇ ਵੱਡੀ, ਆਹ ਤੁਹਾਨੂੰ ਬਾਹਰ ਪਈਆਂ ਜਿਹੜੀਆਂ, ਇਹ ਦੇਖ ਲਓ। ਬਾਕੀ ਉਹ ਮੁੰਡਾ ਸਖਤ ਡਿਊਟੀਆਂ ਵਾਲਾ, ਹਾਂ ਪਹੁੰਚ ਗਿਆ। ਆਹ ਪਾਈਪ ਲਾਈਨ ਹੁਣ ਜੋ ਪਾਣੀ ਨਿਕਲ ਗਿਆ ਉਦੋਂ ਚੱਲੂ। ਕਿੰਨਾ ਟਾਈਮ ਲੱਗੂ ਪਾਣੀ ਨਿਕਲਣ ਨੂੰ?
ਪਾਣੀ ਨਿਕਲਣ ਨੂੰ ਬਸ ਇੱਕ ਪੁਲੀ ਰਹਿ ਗਈ ਆ ਜੋੜਨ ਵਾਲੀ।
ਜੇ ਮੀਂਹ ਨਾ ਪਿਆ?
ਹੈਂ?
ਜੇ ਮੀਂਹ ਨਾ ਪਿਆ?
ਫੇਰ ਤਾਂ ਟਾਈਮ ਕੁਛ ਵੀ ਨਹੀਂ ਲੱਗਣਾ ਇਹਨੂੰ। ਫੇਰ ਤਾਂ ਤੂੰ ਦਿਨਾਂ ਤੇ ਰੱਖ।
ਇੱਕ, ਦੋ, ਤਿੰਨ ਤੇ ਇਹਦੇ ਮਗਰ ਚਾਰ, ਚਾਰੇ ਭਰ ਗਿਆ ਨਾ ਇਹ।
ਚਾਰੇ, ਹਾਂ।
ਤੇ ਮਿੱਤਰਾ ਨਾ ਖਾਲੀ ਹੁੰਦੇ ਤੇ ਇੰਨਾ ਪਾਣੀ ਕਿੱਥੇ ਜਾਣਾ ਸੀ?
ਫੇਰ ਤਾਂ।